ਕਹਿੰਦਾ, ਚਲੋ ਤੁਸੀਂ ਮੈਨੂੰ ਵੰਡ ਦਿੱਤਾ 1947 ਦੇ ਸਮੇਂ, ਜਿਹਦੇ ਵਿੱਚੋਂ ਇੱਕ ਪਾਕਿਸਤਾਨ ਦੇਸ਼ ਬਣ ਗਿਆ ਤੇ ਇੱਕ ਇੰਡੀਆ ਬਣ ਗਿਆ। ਤੇ ਉਦੋਂ ਵੰਡ ਵੀਰਿਓ ਹੋਰ ਵੀ ਹੋਈ, ਸ਼੍ਰੀਲੰਕਾ ਵੀ ਵੱਖਰਾ ਹੋਇਆ, ਬਰਮਾ ਵੀ ਵੱਖਰਾ ਹੋਇਆ, ਜੰਮੂ ਐਂਡ ਕਸ਼ਮੀਰ ਵੀ ਵੱਖਰਾ ਹੋਇਆ ਤੇ ਬੰਗਲਾਦੇਸ਼ ਵੀ ਵੱਖਰਾ ਹੋਇਆ। ਪਰ ਉਹ ਪੰਜਾਬ ਕਹਿੰਦਾ ਕਿ ਤੁਸੀਂ ਮੇਰੇ ਹੀ ਧੀਆਂ ਪੁੱਤ ਕਤਲ ਕਿਉਂ ਕੀਤੇ? ਜਦੋਂ ਪੰਜਾਬ ਕਹਿੰਦਾ ਕਿ ਜਦੋਂ ਮੇਰਾ ਕੋਈ ਅਣਜਾਣ ਧੀਆਂ ਪੁੱਤ ਜਦੋਂ ਸਟੈਪ ਪਾਉਂਦਾ ਨਾ, ਭੰਗੜਾ ਪਾਉਂਦਾ, ਤੇ ਜਦੋਂ ਉਹਦਾ ਥੱਲੇ ਪੈਰ ਵੱਜਦਾ ਤੇ ਥੱਲੇ ਲਾਸ਼ ਪਈ ਹੁੰਦੀ ਆ ਮੇਰੇ ਪੁੱਤਰ ਦੀ, ਕਿਸੇ ਮੇਰੀ ਧੀ ਦੀ, ਕੋਈ 6 ਮਹੀਨੇ ਦਾ ਸੀ, ਕੋਈ ਸਾਲ ਦਾ ਸੀ, ਕੋਈ 20 ਸਾਲ ਦਾ ਸੀ, ਕੋਈ 30 ਸਾਲ ਦਾ, ਉਹਦੀ ਹਿੱਕ ਤੇ ਵੱਜਦੀ ਆ ਕੇ। ਜਦੋਂ ਤੂੰ ਭੰਗੜਾ ਪਾਉਣਾ, ਤੇਰੀ ਲੱਤ ਉਹਦੀ ਹਿੱਕ ਤੇ ਵੱਜਦੀ ਆ ਤੇ ਉਹ ਰੋਂਦਾ ਆ ਕਿ ਮੇਰੇ ਵੱਡਿਆਂ ਨੇ, ਮੇਰੀ ਨਵੀਂ ਪੀੜ੍ਹੀ ਨੇ ਕੀ ਕਰ ਦਿੱਤਾ। ਉਹਦੀਆਂ ਭੁੱਬਾਂ ਵੱਜਦੀਆਂ। ਕਹਿੰਦਾ ਜਦੋਂ ਉਹ ਲਾਸ਼ ਭੁੱਬਾਂ ਮਾਰਦੀ ਆ, ਮੇਰਾ ਧੀ ਪੁੱਤ ਵੱਢਿਆ, ਕਤਲੇਆਮ ਹੋਇਆ, ਭੁੱਬਾਂ ਮਾਰਦਾ, ਤੇ ਸੋਹਣਾ ਪੰਜਾਬ ਕਹਿੰਦਾ ਮੇਰੀਆਂ ਵੀ ਭੁੱਬਾਂ ਨਿਕਲਦੀਆਂ, ਤੂੰ ਮੇਰੀ ਗੱਲ ਤੇ ਸੁਣ ਲਾ। ਸੋਹਣਾ ਪੰਜਾਬ ਕਹਿੰਦਾ ਮੇਰੀ ਗੱਲ ਤੇ ਸੁਣ, ਮੈਥੇ ਹੋਇਆ ਕੀ ਆ? ਸੋਹਣੇ ਪੰਜਾਬ ਦੇ ਵਿੱਚ ਹੋਇਆ ਵੀਰਿਓ ਕੀ, 14 ਅਗਸਤ ਤੱਕ, 15 ਅਗਸਤ ਤੱਕ ਕੋਈ ਦੰਗਾ ਨਹੀਂ ਹੋਇਆ। ਲੜਾਈ ਹਮੇਸ਼ਾ ਉਦੋਂ ਹੁੰਦੀ ਆ ਜਦੋਂ ਵੰਡ ਤੋਂ ਪਹਿਲਾਂ। ਅੱਜ ਵੀ ਕਿਸੇ ਨਾਲ ਸਾਡਾ ਲੈਣ ਦੇਣ ਹੋਵੇ ਤੇ ਤੂੰ ਤੂੰ ਮੈਂ ਮੈਂ ਉਦੋਂ ਤੱਕ ਹੁੰਦੀ ਆ ਜਦੋਂ ਤੱਕ ਉਹ ਇੱਕ ਦੂਜੇ ਦਾ ਹਿੱਸਾ ਨਹੀਂ ਦਿੱਤਾ ਜਾਂਦਾ। ਜਦੋਂ ਹਿੱਸਾ ਦੇ ਦਈਏ, ਫਿਰ ਕਦੀ ਤੂੰ ਤੂੰ ਮੈਂ ਮੈਂ ਨਹੀਂ ਹੁੰਦੀ। ਫਿਰ ਆਪਾਂ ਕਹਿੰਦੇ ਵੀ ਜੇ ਤੇਰੀਆਂ ਮੇਰੀ ਪੈਲੀ 'ਚ ਟਾਹਲੀਆਂ ਰੁੱਖ ਆ ਭਾਈ, ਵੱਢ ਲਾ ਇੰਨੀ ਤਰੀਕ ਤੱਕ, ਆਹ ਬੰਨਾ ਜਿਹੜਾ ਵਾ ਮੈਂ ਏਦਾਂ ਸਿੱਧਾ ਕਰ ਦਾਂਗੀ, ਤੇ ਦੰਗਾ ਲੜਾਈ ਝਗੜਾ ਹੋਣ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਤੇ ਜੇ ਇਹਦੋਂ ਮਗਰੋਂ ਹੁੰਦੀ ਆ ਤੇ ਇਹਦਾ ਮਤਲਬ ਇਹ ਆ ਕਿ ਕੋਈ ਸ਼ੈਤਾਨੀ ਕਰ ਗਿਆ, ਕਿਸੇ ਨੇ ਕੋਈ ਨਾ ਕੋਈ ਭੈੜਾ ਕਰਮ ਕੀਤਾ ਜਿਹਦੇ ਕਰਕੇ ਇਹ ਸਾਰਾ ਕੁਝ ਵਾਪਰਿਆ। ਵੀਰਿਓ, 16 ਅਗਸਤ ਤੱਕ ਤਾਂ ਜਿਹੜਾ ਸੀ ਲੂਇਸ ਮਾਊਂਟਬੈਟਨ, ਉਹਦੀ ਵੀ ਘਰ ਦੀ ਇੱਥੇ ਸੀ 16 ਅਗਸਤ ਤੱਕ 1947 ਨੂੰ ਇੰਡੀਆ ਦੇ ਵਿੱਚ। ਫਿਰ ਦੰਗਾ ਕਿੱਦਾਂ ਹੋ ਗਿਆ? ਦੰਗਾ ਤੇ ਕਾਫੀ ਦਿਨ ਬਾਅਦ ਵਿੱਚ ਹੀ ਹੋਇਆ ਨਾ ਫਿਰ। ਤੇ ਉਹ ਤੇ ਤੁਹਾਨੂੰ ਵੀ ਪਤਾ ਕਿ ਜਿਹੜੇ ਇਤਿਹਾਸਕਾਰ ਨੇ, ਇਤਿਹਾਸ ਦੇ ਕੁਝ ਪੰਨੇ ਦੱਸਦੇ ਨੇ ਕਿ ਕੁਝ ਫਿਰੋਜ਼ਪੁਰ ਦਾ ਇਲਾਕਾ, ਗੁਰਦਾਸਪੁਰ ਦਾ ਇਲਾਕਾ ਤੇ ਅੰਮ੍ਰਿਤਸਰ ਦੀਆਂ ਦੋ ਜਿਹੜੀਆਂ ਰਾਜਧਾਨੀ ਇਹ ਤਹਿਸੀਲਾਂ ਸੀ, ਉਹਨਾਂ ਦਾ ਵੀ ਕੁਝ ਇਲਾਕਾ ਇੱਧਰ ਉੱਧਰ ਕਰ ਦਿੱਤਾ ਗਿਆ ਐਟ ਸਮੇਂ ਤੇ ਮਾਊਂਟਬੈਟਨ ਨੇ। ਮਾਊਂਟਬੈਟਨ ਦੀ ਇੱਕ ਬੁੱਕ ਆ ਜਿਹਦੇ ਵਿੱਚ ਉਹਨੇ ਸਾਰਾ ਇਹ ਲਿਖਿਆ ਹੋਇਆ। ਮੇਰਾ ਇੱਕ ਬਹੁਤ ਹੀ ਨਿੱਘਾ ਦੋਸਤ ਫੋਰਨ ਚ ਰਹਿੰਦਾ ਤੇ ਫਿਰ ਉਹਨਾਂ ਨੂੰ ਮੈਂ ਕਿਹਾ ਜਾਂ ਉਹਨਾਂ ਨੇ ਮੈਨੂੰ ਦੱਸਿਆ, ਕੁਝ ਵੀ ਸਮਝ ਲਓ, ਲੰਡਨ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਉਹ ਫਾਈਲ ਪਈ ਹੋਈ ਆ ਜਿਹਦੇ ਵਿੱਚ ਸਾਰਾ ਕੁਝ ਲਿਖਿਆ। ਉੱਥੇ ਰਿਸਰਚਰ ਜਾਂਦੇ ਨੇ। ਇਹ ਗੱਲ ਜ਼ਰੂਰੀ ਆ ਕਰਨ ਦੀ ਕਿ ਮਾਊਂਟਬੈਟਨ ਨੇ ਸਾਰਾ ਕੁਝ ਉੱਥੇ ਦਰਜ ਕੀਤਾ। ਦੱਸਿਆ ਜਾਂਦਾ ਕਿ ਉਹਦੇ ਵਿੱਚ ਉਹਨੂੰ ਜੋਖ ਕੇ ਹੀ ਫਾਈਲ ਨੂੰ ਦਿੱਤਾ ਜਾਂਦਾ ਆ ਤੇ ਜੋਖ ਕੇ ਹੀ ਲਿਆ ਜਾਂਦਾ ਜਦੋਂ ਉਹ ਕੋਈ ਫਾਈਲ ਵਾਪਸ ਲਈ ਜਾਂਦੀ ਆ, ਤਾਂ ਕੁਝ ਕੋਈ ਨਾ ਪੇਜ ਵਿੱਚ ਵੱਧ ਸਕੇ ਤੇ ਨਾ ਘਟ ਸਕੇ। ਜਿਹਦੇ ਨਾਲ ਗੋਲਡ ਜੋਖੀ ਦਾ ਆ, ਉਹ ਫਾਈਲ ਉਹਦੇ ਕੰਡੇ ਦੇ ਨਾਲ ਉਹਦਾ ਵੇਟ ਕੀਤਾ ਜਾਂਦਾ ਹੈ, ਯਾਨੀ ਕਿ ਗ੍ਰਾਮਾਂ, ਮਿਲੀ ਗ੍ਰਾਮਾਂ ਵਿੱਚ ਵੇਟ ਕੀਤਾ ਜਾਂਦਾ। ਵੀਰਿਓ, ਹੋਇਆ ਕੀ ਫਿਰ? ਕਿਹਾ ਜਾਂਦਾ ਕਿ ਕੁਝ ਸ਼ਰਾਰਤੀ ਲੋਕਾਂ ਨੇ ਪੰਜਾਬ ਦੇ ਵਿੱਚ, ਕਿਉਂਕਿ ਸਾਡਾ ਜਿਹੜੇ ਮੁਸਲਮਾਨ ਤੇ ਸਿੱਖ ਵੀਰ, ਇਹਨਾਂ ਦਾ ਬਹੁਤ ਪਿਆਰ ਸੀ, ਬੜੀਆਂ ਗੂੜ੍ਹੀਆਂ ਤੇ ਮਿੱਠੀਆਂ ਸਾਂਝਾਂ ਸਨ, ਅੱਜ ਵੀ ਹੈਗੀਆਂ ਨੇ। ਜਦੋਂ ਕਿਤੇ ਕੋਈ ਮਿਲੇ ਤੇ ਤੁਹਾਡੇ ਨਾਲ ਗੱਲਾਂ ਕਰਨਗੇ ਜ਼ਰੂਰ। ਫਿਰ ਵੀਰਿਓ ਹੋਇਆ ਕਿੱਦਾਂ, ਦੰਗੇ ਕਿੱਦਾਂ ਸ਼ੁਰੂ ਹੋਏ? ਪੰਜਾਬ ਵਿੱਚ ਸਾਰਾ ਕੁਝ ਵਧੀਆ ਸੀ। ਫਿਰ ਇੱਕ ਅਨਾਉਂਸਮੈਂਟ ਹੋਈ ਰੇਡੀਓ ਚੈਨਲ ਦੇ ਉੱਪਰ ਕਿਹਾ ਜਾਂਦਾ ਆ ਕਿ ਤੁਸੀਂ ਜਿਹੜੇ ਰਾਵਲਪਿੰਡੀ ਜਾਂ ਲਾਹੌਰ ਦੇ ਵਿੱਚ ਲੋਕ ਵੱਸਦੇ ਨੇ, ਜੋ ਇੰਡੀਆ ਆਉਣਾ ਚਾਹੁਣ ਜਾਂ ਪੰਜਾਬ ਆਉਣਾ ਚਾਹੁਣ ਤੇ ਆ ਜਾਣ। ਉੱਧਰੋਂ ਕੁਝ ਲੋਕ ਪੰਜਾਬ ਵਿੱਚ ਆਏ। ਜਦੋਂ ਪੰਜਾਬ ਵਿੱਚ ਆਏ ਤਾਂ ਫਿਰ ਉਹਨਾਂ ਨੇ ਇੱਥੇ ਉਹਨਾਂ ਨੂੰ ਗੁਰਦੁਆਰਾ ਸਾਹਿਬਾਨਾਂ 'ਚ ਠਹਿਰੇ ਤੇ ਗੁਰਦੁਆਰਾ ਸਾਹਿਬਾਨਾਂ ਤੋਂ ਜਿਨ੍ਹਾਂ ਨੇ ਉਹਨਾਂ ਨੂੰ ਕਿਹਾ ਸੀ ਆ ਜਾਓ, ਉਹਨਾਂ ਨੂੰ ਉਹਨਾਂ ਪੁੱਛਿਆ ਕਿ ਭਾਈ ਹੁਣ ਸਾਨੂੰ ਜ਼ਮੀਨਾਂ ਵੀ ਦਿਓ, ਘਰ ਵੀ ਦਿਓ, ਸਭ ਕੁਝ ਦਿਓ। ਫਿਰ ਕਹਿੰਦੇ ਆ ਕਿ ਕੁਝ ਲੋਕਾਂ ਨੇ, ਉਹ ਕੌਣ ਸੀ ਇਹਦੇ ਬਾਰੇ ਮੈਂ ਕੁਝ ਕਲੀਅਰ ਨਹੀਂ ਕਰ ਸਕਦਾ, ਉਹਨਾਂ ਨੇ ਕਿਹਾ ਕਿ ਫਿਰ ਖਾਲੀ ਕਰਾ ਲਓ ਘਰ, ਯਾਨੀ ਕਿ ਪਲੈਨਡ ਸੀ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਇਹ ਜਾਣਦੇ ਆ ਕਿ 3 ਜੂਨ ਤੋਂ ਪਹਿਲਾਂ ਰਾਵਲਪਿੰਡੀ ਵਿੱਚ ਵੀ ਦੰਗੇ ਹੋਏ ਸਨ। ਤੇ 3 ਜੂਨ ਨੂੰ ਜਦੋਂ ਪੰਜਾਬ ਦੀ ਸਰਕਾਰ ਡਿੱਗੀ, 3 ਜੂਨ 1947 ਨੂੰ, ਜਿਹਦੇ ਵਿੱਚ 75 ਸੀਟਾਂ ਮੁਸਲਮਾਨ ਲੀਗ ਕੋਲ ਸੀ ਤੇ 100 ਸੀਟ ਜਿਹੜੀ ਪੰਜਾਬ ਦੇ ਕਾਂਗਰਸ ਤੇ ਅਕਾਲੀਆਂ ਦੇ ਕੋਲ ਸੀ। ਸਰਕਾਰ ਡੇਗ ਕੇ ਗਵਰਨਰ ਰਾਜ ਲਾਗੂ ਕਰਤਾ। ਤੇ ਤੁਹਾਨੂੰ ਵੀ ਪਤਾ ਕਿ ਗਵਰਨਰ ਰਾਜ ਦੇ ਵਿੱਚ ਸਾਰੀਆਂ ਪਾਵਰਾਂ ਫੌਜ ਕੋਲ ਹੁੰਦੀਆਂ। ਜੇ ਸਾਡੀ ਲੀਡਰਸ਼ਿਪ ਸਿਆਣੀ ਹੁੰਦੀ, ਜਾਂ ਤੇ ਕਾਂਗਰਸ ਦੇ ਨਾਲ ਸਰਕਾਰ ਪੰਜਾਬ 'ਚ ਦੁਬਾਰਾ ਬਣਾ ਲੈਂਦੀ 3 ਜੂਨ ਨੂੰ, ਤੇ ਫਿਰ ਵੀ ਕੋਈ ਗੱਲ ਨਹੀਂ, ਇੱਥੇ ਮੁੱਖ ਮੰਤਰੀ ਤੇ ਸਾਰਾ ਪ੍ਰਬੰਧ ਹੁੰਦਾ ਤੇ ਪਤਾ ਤਾਂ ਹੈਗਾ ਸੀ ਵੰਡ ਸਿਰ ਤੇ ਚੜ੍ਹੀ ਹੋਈ ਆ। ਜਾਂ ਫਿਰ ਮੁਸਲਿਮ ਲੀਗ ਨੂੰ ਸਮਰਥਨ ਦੇ ਦਿੰਦੀ ਕਿ ਭਾਈ ਵੰਡ ਤੇ ਹੋਣੀ ਆ, ਚਲੋ ਸਰਕਾਰ ਹੋਊਗੀ, ਉਦੋਂ ਬਾਅਦ ਜਿਹੜਾ ਵਾ ਸਾਰਾ ਸਮਾਪਤੀ ਹੋ ਜੂਗੀ। ਲੇਕਿਨ ਸਾਡੀ ਇੱਥੇ ਲੀਡਰਸ਼ਿਪ ਗਲਤੀ ਕਰ ਗਈ। ਵੀਰਿਓ, ਦੰਗਿਆਂ ਦੀ ਇਹਨੂੰ ਕੀ ਕਹਿ ਸਕਦੇ ਆ ਵੀ ਗਲਤੀਆਂ ਕਿਤੇ ਸਾਡਿਆਂ ਕੋਲੋਂ ਹੋਈਆਂ ਨੇ, ਕੁਝ ਲੀਡਰਾਂ ਦੇ ਕੋਲੋਂ। ਫਿਰ ਵੀਰਿਓ, ਜਦੋਂ ਕਿਹਾ ਜਾਂਦਾ ਕਿ ਉਹ ਮਤਲਬ ਕਿਹਾ ਕਿ ਤੁਸੀਂ ਘਰ ਖਾਲੀ ਕਰਾ ਲਓ, ਫਿਰ ਘਰ ਖਾਲੀ ਕਰਾਉਣੇ ਕਿਹਨਾਂ ਦੇ ਸੀ? ਵੰਡ ਹੋ ਚੁੱਕੀ ਸੀ, ਫਿਰ ਕਿਹਨੇ ਕਿਹਾ ਕਰਾ ਲਓ? ਜਦੋਂ ਇਤਿਹਾਸ ਦੇ ਪੰਨੇ ਫੋਲੀਏ ਨਾ ਤੇ ਫਿਰ ਨਾਂ ਲੈਣ ਲੱਗਿਆਂ ਵੀ ਬੜਾ ਦੁੱਖ ਹੁੰਦਾ, ਤੇ ਕਿਹਦਾ ਲਈਏ ਤੇ ਕਿਉਂ? ਜੇ ਤੇ ਲੈਂਦੇ ਆ ਤੇ ਤੁਹਾਨੂੰ ਪਤਾ ਕਿ ਕਹਿਣਾ ਜੀ ਇਹ ਕੋਈ ਗਲਤ ਪ੍ਰਚਾਰ ਹੈ, ਪਰ ਇਤਿਹਾਸ ਇਹ ਆ ਕਿ ਹਰੇਕ ਕੌਮ ਜਿਹੜੀ ਆ ਉਹ ਆਪਣਾ ਇਤਿਹਾਸ ਪੜ੍ਹ ਸਕਦੀ ਆ, ਸੁਣ ਸਕਦੀ ਆ, ਦੱਸ ਸਕਦੀ ਆ, ਆਪਣਾ ਰੋਣਾ ਆਪਣੀ ਨਵੀਂ ਪੀੜ੍ਹੀ ਨੂੰ ਦੱਸ ਸਕਦੀ ਆ ਕਿ ਸਾਡਿਆਂ ਕੋਲੋਂ ਆਹ ਗਲਤੀਆਂ ਹੋਈਆਂ। ਫਿਰ ਵੀਰਿਓ, ਜਦੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ, ਪੰਜਾਬ ਦੇ ਵਿੱਚ ਵੱਸਦੇ ਆ, ਅੰਮ੍ਰਿਤਸਰ ਲਾਹੌਰ ਤੋਂ ਉਹ ਦੂਰ ਦਾ ਇਲਾਕਾ ਸੀ, ਇੰਡੀਆ ਦੇ ਵਿੱਚ ਦੂਰ ਦਾ ਇਲਾਕਾ ਸੀ, ਲੇਕਿਨ ਅੰਮ੍ਰਿਤਸਰ, ਲਾਹੌਰ, ਗੁਰਦਾਸਪੁਰ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਹੀਂ ਪਹਿਲਾਂ ਹੋਈ। ਜਦੋਂ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਉਹਨਾਂ ਨੂੰ ਕੁੱਟ ਕੇ ਇੱਥੋਂ ਭੇਜਿਆ ਗਿਆ, ਜਦੋਂ ਉਹ ਆ ਕੇ ਲਾਹੌਰ ਗਏ ਤੇ ਲਾਹੌਰ ਜਾ ਕੇ ਉਹਨਾਂ ਨੇ ਰੋਣਾ ਰੋਇਆ ਆਪਣੇ ਲੋਕਾਂ ਦੇ ਕੋਲ ਕਿ ਭਾਈ ਸਾਨੂੰ ਤੇ ਚੜ੍ਹਦੇ ਪੰਜਾਬ ਵਾਲਿਆਂ 'ਚ ਆਹ ਕੁਛ ਕੀਤਾ, ਪਰ ਉਹਨਾਂ ਨਹੀਂ ਕੀਤਾ, ਕਿਸੇ ਨੇ ਕਰਾਇਆ ਸੀ। ਵੀਰਿਓ, ਕਿਹਾ ਇਹ ਵੀ ਜਾਂਦਾ ਕਿ ਉਦੋਂ ਕੁੱਟ ਮਾਰਨ ਕਰਨ ਦੇ ਦੌਰਾਨ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਕਿ ਜਿਹੜੀ ਪੰਜਾਬ ਦੀ ਕੁਝ ਸੈਨਿਕ ਟੁਕੜੀਆਂ ਨੇ ਉਹ ਬਾਗੀ ਹੋ ਗਈਆਂ ਨੇ, ਉਹ ਸਾਡੇ ਤੋਂ ਬਾਹਰ ਹੋ ਗਈਆਂ ਨੇ। ਕਦੀ ਇੱਦਾਂ ਹੋ ਸਕਦਾ ਕਿ ਫੌਜ ਜਿਹੜੀ ਆ ਬਾਗੀ ਹੋ ਜਾਵੇ? ਇਹ ਕਿਹਾ ਜਾਂਦਾ ਆ ਵੀ ਹੋ ਗਿਆ। ਕਾਰਨ ਕੀ ਸੀ? ਹੋ ਸਕਦਾ ਕਿ ਉਹਨਾਂ ਲੋਕਾਂ ਨੂੰ ਕੁਝ ਕਿਹਾ ਗਿਆ ਹੋਵੇ ਕਿ ਤੁਸੀਂ ਇੰਜ ਇੰਜ ਪ੍ਰਬੰਧ ਕਰਨਾ, ਇੰਜ ਇੰਜ ਕਰਨਾ ਆ ਤੇ ਇਹ ਕੁਝ ਕਰਨਾ, ਜੇ ਕੱਲ੍ਹ ਨੂੰ ਤੁਸੀਂ ਫੜੇ ਵੀ ਗਏ ਤਾਂ ਕੀ ਹੋਊਗਾ? ਕਿਉਂਕਿ ਜਿਹੜੀਆਂ ਕੁਝ ਸ਼ਰਾਰਤੀ ਲੋਕ ਹੁੰਦੇ ਨੇ, ਉਹ ਕਰਦੇ ਆਏ ਨੇ ਤੇ ਹੁੰਦਾ ਹੀ ਆਇਆ।
ਹੋਇਆ ਵੀਰਿਓ ਕੀ, ਇੱਥੋਂ ਜਦੋਂ ਲੋਕ ਉੱਧਰ ਗਏ, ਉਹਨਾਂ ਨੇ ਫਿਰ ਉੱਧਰੋਂ ਘਰ ਖਾਲੀ ਕਰਾਉਣੇ ਸ਼ੁਰੂ ਕਰ ਦਿੱਤੇ। ਉੱਧਰ ਵੀ ਵੱਢ ਫੱਟ ਹੋ ਗਈ, ਇੱਧਰ ਵੀ ਹੋ ਗਈ। ਫਿਰ ਇਹ ਦਿਨ ਕਿਹਾ ਜਾਂਦਾ ਆ ਕਿ 15 ਤੋਂ 20 ਦਿਨ ਚੱਲੇ। ਕਦੀ ਹੋ ਸਕਦਾ ਜਦੋਂ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਹੋਣ, ਪਾਕਿਸਤਾਨ ਦੀ ਆਪਣੀ ਸਰਕਾਰ ਹੋ ਗਈ, ਇੰਡੀਆ ਦੀ ਆਪਣੀ ਹੋ ਗਈ, ਪੰਜਾਬ ਦਾ ਗਵਰਨਰੀ ਰਾਜ ਸੀ, ਤੇ ਕੀ ਸਰਕਾਰਾਂ ਨੂੰ ਇਹਨਾਂ ਨੂੰ ਦੱਬਣਾ ਨਹੀਂ ਸੀ ਚਾਹੀਦਾ? ਹੁਣ ਤੇ 84 ਵੀ ਯਾਦ ਆ, ਦਿੱਲੀ ਵਾਲੀ ਅਜੇ ਤੱਕ ਕੀ ਹੋਇਆ ਸੀ, 3 ਦਿਨ ਦੇ ਵਿੱਚ ਕਿੰਨੇ ਸਿੱਖਾਂ ਦੇ ਘਰ ਪਰਿਵਾਰ ਬਰਬਾਦ ਹੋਏ ਸੀ। ਤੇ ਇਸੇ ਤਰ੍ਹਾਂ ਉਦੋਂ 15-20 ਦਿਨ, ਉਹਦੇ 'ਚ ਨੁਕਸਾਨ ਫਿਰ ਕਿਹਦਾ ਹੋਇਆ? ਸਾਡੇ ਮੁਸਲਮਾਨ ਵੀਰਾਂ ਦਾ, ਸਿੱਖ ਵੀਰਾਂ ਦਾ। ਇੱਜ਼ਤਾਂ ਸਾਡੀਆਂ ਲੁੱਟੀਆਂ ਗਈਆਂ, ਰਿਸ਼ਤੇ ਸਾਡੇ ਖਤਮ ਹੋ ਗਏ। ਆਰਥਿਕ, ਸਮਾਜਿਕ, ਰਾਜਨੀਤਿਕ ਤੌਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਪਛੜ ਗਏ। ਸਾਡਾ ਇਤਿਹਾਸ ਜਿਹੜਾ ਸੀ ਟੁੱਟ ਫੁੱਟ ਹੋ ਗਈ, ਅਸੀਂ ਕੁਝ ਨਹੀਂ ਸਿੱਖਿਆ। ਅਸੀਂ ਉਹਨਾਂ ਲੋਕਾਂ ਤੇ ਉਂਗਲੀ ਨਹੀਂ ਠਾਈ ਕਿ ਭਾਈ ਤੁਹਾਡਾ ਫਰਜ਼ ਬਣਦਾ ਸੀ, ਤੁਹਾਡੀਆਂ ਜ਼ਿੰਮੇਵਾਰੀਆਂ ਸੀ, ਕੀ ਤੁਹਾਨੂੰ ਆਪਣੀਆਂ ਕਿਸੇ ਨੂੰ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਸੀ? ਇਸ ਕਰਕੇ ਤੁਸੀਂ ਨਿੱਕੇ ਨਿੱਕੇ ਸਾਡੇ ਧੀਆਂ ਪੁੱਤ ਮਰਵਾ ਦਿੱਤੇ। ਉਹ ਵੀ ਸਾਡੇ ਪੰਜਾਬੀ, ਚੜ੍ਹਦਾ ਵੀ ਪੰਜਾਬ ਸਾਡਾ ਤੇ ਲਹਿੰਦਾ ਵੀ ਪੰਜਾਬ ਸਾਡਾ। ਸਾਡਾ ਪੰਜਾਬ ਬਰਬਾਦ ਕਰਤਾ। ਫਿਰ ਸਵਾਲ ਤੇ ਵੀ ਖੜ੍ਹਾ ਤੇ ਹੁੰਦਾ ਹੀ ਆ ਨਾ ਭਾਈ, ਸ਼੍ਰੀਲੰਕਾ ਦੇ ਬਾਰਡਰ ਤੇ ਦੰਗੇ ਕਿਉਂ ਨਹੀਂ ਹੋਏ? ਬਰਮਾ ਦੇ ਬਾਰਡਰ ਤੇ ਦੰਗੇ ਕਿਉਂ ਨਹੀਂ ਹੋਏ? ਜੰਮੂ ਐਂਡ ਕਸ਼ਮੀਰ ਦੇ ਬਾਰਡਰ ਤੇ ਇੰਨੇ ਦੰਗੇ ਕਿਉਂ ਨਹੀਂ ਹੋਏ? ਤੇ ਫਿਰ ਜਦੋਂ ਗੱਲ ਇੱਥੇ ਆਉਂਦੀ ਆ ਤੇ ਫਿਰ ਸੋਚੀਦਾ ਵੀ ਇੱਥੇ ਹੀ ਕਿਉਂ ਹੋਏ? ਕਿਉਂਕਿ ਹੋ ਸਕਦਾ ਕਿ ਪੰਜਾਬੀ ਕਈਆਂ ਲੋਕਾਂ ਨੂੰ ਨਾ ਚੰਗੇ ਲੱਗਦੇ ਹੋਣ, ਉਹਨਾਂ ਦੀ ਅੱਖਾਂ 'ਚ ਰੜਕਦੇ ਹੋਣ, ਪਰ ਪੰਜਾਬੀਓ, ਸਿੱਖ ਵੀਰਿਓ, ਮੁਸਲਮਾਨ ਵੀਰਿਓ, ਆਪਾਂ ਹਿੰਦੂ ਵੀਰਿਓ, ਆਪਾਂ ਸਾਰੇ ਭਰਾ ਆਂ, ਈਸਾਈ ਸਾਰੇ ਭਰਾ ਵਾਂ। ਆਪਾਂ ਨੂੰ ਉਹਨਾਂ ਘਟੀਆ ਰਾਜਨੀਤਿਕ ਲੋਕਾਂ ਦੀਆਂ ਚਾਲਾਂ ਨੂੰ ਸਮਝਣਾ ਚਾਹੀਦਾ ਵਾ, ਜਿਹੜੇ ਲੋਕ, ਜਿਹੜੇ ਸ਼ਰਾਰਤੀ ਲੋਕ, ਸਾਰੇ ਨਹੀਂ, ਬਹੁਤ ਸਾਰੇ ਲੀਡਰ ਚੰਗੇ ਸੀ ਸਾਡੇ। ਸਾਰੇ ਧਰਮਾਂ ਦੇ ਵਿੱਚ ਬਹੁਤ ਸਾਰੇ ਲੀਡਰ ਚੰਗੇ ਹੁੰਦੇ ਨੇ, ਚਾਹੇ ਉਹ ਸਿੱਖ ਧਰਮ ਹੋਵੇ, ਚਾਹੇ ਇਸਲਾਮ ਧਰਮ ਹੋਵੇ, ਚਾਹੇ ਹਿੰਦੂ ਧਰਮ ਹੋਵੇ, ਚਾਹੇ ਈਸਾਈ ਧਰਮ ਹੋਵੇ, ਚਾਹੇ ਕੋਈ ਵੀ, ਸਾਰਿਆਂ 'ਚ ਵਧੀਆ ਲੀਡਰ ਹੁੰਦੇ, ਪਰ ਕੁਝ ਕੁ ਨਕੰਮੇ ਤੇ ਸ਼ਰਾਰਤੀ ਹੁੰਦੇ ਨੇ ਜਿਹੜੇ ਪੂਰੀ ਦੀ ਪੂਰੀ ਕੌਮ ਨੂੰ ਦੂਜੀ ਨੂੰ ਬਰਬਾਦੀ ਵੱਲ ਧੱਕਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਮੇਰਾ ਮਨ ਕਾਫੀ ਠੰਡਾ ਹੋ ਗਿਆ ਅੱਜ ਗੱਲ ਕਰਕੇ ਕਿ ਸਾਡੇ ਪੰਜਾਬੀਆਂ ਦੀ ਤੇ ਗਲਤੀ ਕੋਈ ਨਹੀਂ ਸੀ, ਲੇਕਿਨ ਪੰਜਾਬੀਆਂ ਨੂੰ ਜਾਣ ਕੇ ਬਰਬਾਦ ਕਰਤਾ। ਤੇ ਮੈਂ ਆਸ ਕਰਦਾ ਕਿ ਜਦੋਂ ਲੱਤ ਥੱਲੇ ਵੱਜੇਗੀ ਤੇ ਸੋਚ ਕੇ ਵੱਜੇ ਕਿ ਥੱਲੇ ਮੇਰਾ ਨਿੱਕਾ ਜਿਹਾ ਕੋਈ ਵੱਡਿਆਂ ਚੋਂ ਪਿਆ ਵਾ, ਉਹਦੀ ਹਿੱਕ ਤੇ ਨਾ ਵੱਜੇ, ਤਾਂ ਕਿ ਮੇਰੇ ਸੋਹਣੇ ਪੰਜਾਬ ਦੀ ਜ਼ਮੀਰ ਨੂੰ, ਆਤਮਾ ਨੂੰ ਸ਼ਾਂਤੀ ਮਿਲੇ। ਤੇ ਸੋਚੀਏ ਵੀਰਿਓ, ਆਜ਼ਾਦੀ ਦਿਵਸ ਜ਼ਰੂਰ ਮਨਾਓ, ਪਿਆਰ ਨਾਲ ਮਨਾਓ, ਸਤਿਕਾਰ ਨਾਲ ਮਨਾਓ, ਤਾਂ ਕਿ ਉਸ ਤਰੀਕੇ ਨਾਲ ਮਨਾਓ ਕਿ ਜਿਹਦੇ ਵਿੱਚ ਅਸੀਂ ਆਪਣੇ ਵੱਡਿਆਂ ਨੂੰ ਸ਼ਰਧਾਂਜਲੀ ਵੀ ਦੇ ਸਕੀਏ, ਪੰਜਾਬ ਦੇ ਦੁਖਾਂਤ ਨੂੰ ਵੀ ਦੇ ਚੱਲੀਏ, ਕਿਉਂਕਿ ਪੰਜਾਬ ਸਾਡਾ ਸੋਹਣਾ ਦੇਸ਼ ਆ। ਮੈਂ ਤਾਂ ਇੰਜ ਦੇ ਸਾਰੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਸ ਕਰਦਾ ਕਿ ਤੁਸੀਂ ਅੱਜ ਆਪਣੇ ਸੋਹਣੇ ਪੰਜਾਬ ਦੇ ਉਸ ਦਰਦ ਨੂੰ ਜ਼ਰੂਰ ਸੁਣੋਗੇ ਤੇ ਅਗਾੜੀ ਵੀ ਸ਼ੇਅਰ ਕਰੋਗੇ, ਤਾਂ ਕਿ ਹੋ ਸਕਦਾ ਸਾਡਾ ਕੋਈ ਵੀਰ ਉਹਨੂੰ ਕੁਝ ਯਾਦ ਆ ਜਾਏ ਕਿ ਮੇਰੇ ਸੋਹਣੇ ਪੰਜਾਬ ਨਾਲ ਕੀ ਵਾਪਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।